ਬਈ ਵਾਹ, ਰਿੰਕੂ ਹੋਡਲਾ ਇਸ ਵੇਲੇ ਧਰਤੀ ਮਾਂ ਨੂੰ ਨਮਸਕਾਰ ਕਰਦਾ ਹੋਇਆ ਇਧਰਲੇ ਪਾਸਿਓਂ ਕਬੱਡੀ ਪਾਉਂਦਾ ਹੈ। ਹੋਡਲਾ ਦੀ ਧਰਤੀ ਜ਼ਿਲ੍ਹਾ ਮਾਨਸਾ ਦੇ ਵਿੱਚੋਂ ਚੱਲ ਕੇ ਆਈ ਹੋਈ ਟੀਮ ਔਰ ਇਧਰਲੇ ਪਾਸੇ ਦੇਖ ਲੈ ਵੀ ਫੌਜੀ ਵਰਗੇ ਪੱਖੀ ਵਾਲਾ ਫੌਜੀ ਔਰ ਪੁਆਇੰਟ ਜਿਹੜਾ ਹੋਡਲੇ ਵਾਲੇ ਸੋਨੀ ਦੇ ਖਾਤੇ ਹੈ। ਬਈ ਵਾਹ, ਚੱਲ ਵੀ ਸ਼ਕੀਨਾ, ਇਹਦਾ ਪਿੰਡ ਤੂਤ ਹੈ। ਇਸ ਵੇਲੇ ਸਿੱਖ ਸਰਦਾਰ ਗੱਭਰੂ ਕਬੱਡੀ ਪਾਉਂਦਾ ਹੈ। ਸਤਵਿੰਦਰ ਰੂਬੀ ਦਾ ਚੰਡਿਆ ਹੋਇਆ ਨੌਜਵਾਨ ਹੈ ਦੋਸਤੋ, ਕਬੱਡੀ ਕਬੱਡੀ ਕਰਦਾ ਹੋਇਆ ਤੂਤਾਂ ਦੀ ਧਰਤੀ ਦਾ ਗੱਭਰੂ, ਜਿੱਥੋਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਗੁਰਜੀਤ ਤੂਤ, ਛੋਟਾ ਜੀਤਾ ਤੂਤ ਹੈ, ਅੰਤਰਰਾਸ਼ਟਰੀ ਕਬੱਡੀ ਖਿਡਾਰੀਆਂ ਦੀ ਧਰਤੀ ਹੈ। ਇਹਨਾਂ ਨੌਜਵਾਨਾਂ ਨੂੰ ਕੋਚਿੰਗ ਦੇ ਰਿਹਾ ਮੇਰਾ ਵੀਰ ਸਤਵਿੰਦਰ ਰੂਬੀ ਤੂਤ ਪਿੰਡ ਵਾਲਾ। ਚੱਲ ਵੀ ਜਵਾਨਾ ਪਾ ਕਬੱਡੀ। ਗੋਗੀ ਹੋਡਲੇ ਦੀ ਧਰਤੀ ਦਾ ਗੱਭਰੂ, ਇਸ ਵੇਲੇ ਗੋਗੀ ਕਬੱਡੀ ਕਬੱਡੀ ਕਰਦਾ ਹੋਇਆ ਮਾਨਸਾ ਜ਼ਿਲ੍ਹੇ ਵੱਲੋਂ ਕਬੱਡੀ ਪਾਉਂਦਾ ਹੈ। ਇਧਰ ਜ਼ਿਲ੍ਹਾ ਫਰੀਦਕੋਟੀਏ ਚਾਰ ਬਲੀ ਮਾਮਾ ਦੇ ਬੱਬਰ ਸ਼ੇਰ ਪੁੱਤ ਹੈ। ਆਓ ਫੌਜੀ ਹੈ ਕਿ ਟੁੱਟੀ ਮੰਜੀ ਬਾਣ ਪੁਰਾਣਾ ਵਿੱਚ ਦੀ ਦੇ ਤਾਰੇ ਵੀ ਵਸਣਾ ਫੌਜੀ ਦੇ, ਭਾਵੇਂ ਬੂਟ ਸਣੇ ਲੱਤ ਮਾਰੇ। ਇਹ ਫੌਜੀ ਇਸ ਵੇਲੇ ਜੱਫਾ ਮਾਰਦਾ ਹੋਇਆ। ਬਾਈ ਵਾਹ, ਲੰਬਾ ਕੱਦ ਹੈ ਔਰ ਅੰਕ ਜਿਹੜਾ ਪੱਖੀ ਕਲਾਂ ਦੇ ਖਾਤੇ ਦੇ ਵਿੱਚ ਜੋੜਦਾ ਹੈ। ਚੱਲ ਵੀ ਧੰਨਾ ਪੱਖੀ ਦੀ ਧਰਤੀ ਵੱਲੋਂ ਕਬੱਡੀ ਕਬੱਡੀ ਕਰਦਾ ਹੋਇਆ ਕਿ ਫਰੀਦਾ ਖਾਕ ਨਾ ਨਿੰਦੀਏ, ਖਾਕੋ ਜੇੜ ਨਾ ਕੋਏ, ਜਿੰਦਿਆਂ ਪਾਉ ਤਲੇ ਤੇ ਮੋਇਆਂ ਉੱਪਰ ਹੋਏ।
ਹੈਲੋ।
ਇਸ ਵੇਲੇ ਹੋਡਲੇ ਦਾ ਚੋਬਰ ਘੇਰਦਾ ਹੋਇਆ ਸੁਖਪਾਲ।
ਹਾਂਜੀ,
ਹਾਂਜੀ
ਪੰਮਾ ਨਮਾਜੀਪੁਰ ਵਾਲੇ ਨੂੰ ਬੇਨਤੀ ਹੈ ਕਿ ਉਹ ਸਟੇਜ ਤੋਂ ਆ ਕੇ ਸਾਡੇ ਕਲੱਬ ਵੱਲੋਂ ਜੋ ਸਨਮਾਨ ਕੀਤਾ ਹੈ, ਆਪਣਾ ਸਨਮਾਨ ਚਿੰਨ੍ਹ ਲੈ ਲੇ। ਪੰਮਾ ਨਵਾਜੀਪੁਰ।
ਬਈ ਵਾਹ, ਇਧਰ ਸੁਖਪਾਲ ਹੋਡਲਾ ਧੰਨੇ ਨੂੰ ਡੱਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਪੁਆਇੰਟ ਧੰਨੇ ਪੱਖੀ ਦੇ ਖਾਤੇ ਹੈ। ਚੱਲ ਵੀ ਜਵਾਨਾ ਪਾ ਕਬੱਡੀ। ਰਾਜੂ ਹੋਡਲੇ ਦੀ ਧਰਤੀ ਦਾ ਗੱਭਰੂ, ਇਹ ਹੈ ਰਾਜੂ ਮਸਤ ਮਲੰਗੀਆਂ ਤੋਰਾਂ ਦੇ ਵਿੱਚ ਜਾਫੀਆਂ ਦੇ ਵੱਲ ਵੱਧਦਾ ਹੋਇਆ ਔਰ ਪੱਖੀ ਵਾਲੇ ਚਾਰ ਜਾਫੀਆਂ ਨੂੰ ਅੱਗੇ ਅੱਗੇ ਲਾਇਆ। ਇਧਰਲੇ ਪਾਸੇ ਦੇਖ ਲੈ ਵੀ ਫੌਜੀ ਦੀ ਜਵਾਨੀ ਕੀ ਰੰਗ ਲਿਆਉਂਦੀ ਹੈ। ਹਲਕਾ ਜਿਹਾ ਟੱਚ ਹੈ, ਭੱਜ ਲੈ ਸ਼ਕੀਨਾ ਭੱਜ ਲੈ, ਔਰ ਅੰਕ ਜਿਹੜਾ ਜ਼ਿਲ੍ਹਾ ਮਾਨਸਾ ਵਾਲੇ ਗੱਭਰੂ ਦੇ ਖਾਤੇ ਦੇ ਵਿੱਚ ਹੋਡਲੇ ਦੇ ਖਾਤੇ ਹੈ। ਚੱਲ ਵੀ ਸ਼ਕੀਨਾ, ਸਤਵਿੰਦਰ ਰੂਪੀ ਦਾ ਝੰਡਾ ਹੋਇਆ ਗੱਭਰੂ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੈ। ਤੂਤ ਪਿੰਡ ਦੀ ਜਿੰਦ ਜਾਨ ਅੱਜ ਪੱਖੀ ਦੇ ਲਈ ਕਬੱਡੀਆਂ ਪਾਉਂਦਾ ਹੋਇਆ। ਬਾਈ ਵਾਹ, ਇਧਰਲੇ ਪਾਸੇ ਦੇਖਦੇ ਹਾਂ, ਬਹੁਤ ਹੀ ਵਧੀਆ ਜੱਫਾ ਪਾਉਣ ਦੀ ਕੋਸ਼ਿਸ਼ ਕੀਤੀ ਸੀ ਗੱਭਰੂ ਨੇ, ਹੋਡਲੇ ਵਾਲੇ ਨੇ ਪੁਆਇੰਟ ਇਧਰ ਪੱਖੀ ਦੇ ਖਾਤੇ।
ਹਾਂਜੀ, ਪੰਮਾ ਨਵਾਜੀਪੁਰੀ ਨੂੰ ਫਿਰ ਬੇਨਤੀ ਹੈ ਕਿ ਉਹਦਾ ਸਨਮਾਨ ਕੀਤਾ ਜਾਣਾ, ਕਲੱਬ ਵੱਲੋਂ ਸਟੇਜ ਤੇ ਪਹੁੰਚੇ ਪੰਮਾ ਨਵਾਜੀਪੁਰੀਆ।
ਰਿੰਕੂ ਹੋਡਲੇ ਦੀ ਧਰਤੀ ਦਾ ਗੱਭਰੂ ਮਾਨਸਾ ਜ਼ਿਲ੍ਹਾ ਵੱਲੋਂ ਕਬੱਡੀ ਪਾਉਂਦਾ ਹੋਇਆ ਰਿੰਕੂ ਹੋਡਲਾ। ਦੇਖਣੇ ਵੀ ਉਧਰ ਕਿਹੜਾ ਗੱਭਰੂ ਡੱਕਦਾ ਕਿਹੜਾ ਰੱਖਦਾ ਹੈ। ਅੱਜ ਪ੍ਰਸਿੱਧ ਕਬੱਡੀ ਪ੍ਰਮੋਟਰ ਸਰਦਾਰ ਮੇਜਰ ਸਿੰਘ ਭਲੂਰ ਕੈਲਗਰੀ ਕੈਨੇਡਾ ਵਾਲੇ ਸਾਡੇ ਦਰਮਿਆਨ ਮੰਚ ਤੇ ਸੁਸ਼ੋਭਿਤ ਨੇ ਦੋਸਤੋ, ਜਿਨ੍ਹਾਂ ਨੇ ਭਲੂਰ ਦੀ ਧਰਤੀ ਤੇ 5 ਤੇ 6 ਜਨਵਰੀ ਨੂੰ ਕਬੱਡੀ ਕੱਪ ਕਰਵਾਉਣਾ ਔਰ ਦਲਜੀਤ ਰਾਇਕੇ ਕਲਾਂ ਜੀ ਨੇ ਇਸ ਮੈਚ ਤੋਂ ਅਨਾਉਂਸ ਕੀਤੇ ਨੇ ਉਹਨਾਂ ਖਿਡਾਰੀਆਂ ਦੇ ਨਾਂ ਜਿਨ੍ਹਾਂ ਨੂੰ ਬੋਲਟ ਮੋਟਰਸਾਈਕਲਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਇਹ ਬਹੁਤ ਵੱਡੀ ਦੇਣ ਮਾਂ ਖੇਡ ਕਬੱਡੀ ਜਗਤ ਨੂੰ ਸਰਦਾਰ ਮੇਜਰ ਸਿੰਘ ਜੀ ਭਲੂਰ, ਜੋ ਕਿ ਅੱਜ ਤੁਹਾਡੇ ਮੰਚ ਤੇ ਇਸ ਮੰਚ ਤੇ ਸੁਸ਼ੋਭਿਤ, ਜਿਨ੍ਹਾਂ ਨੇ ਅਨੇਕਾਂ ਖਿਡਾਰੀਆਂ ਨੂੰ ਬੋਲਟ ਮੋਟਰਸਾਈਕਲਾਂ ਦੇ ਨਾਲ ਨਵਾਜਿਆ, ਅਜਮੇਰ ਜਲਾਲ ਵਰਗਿਆਂ ਨੂੰ, ਸੀਰੇ ਪਿੱਥੋਂ ਵਰਗਿਆਂ ਨੂੰ, ਘੋਨੀ ਵਰਗਿਆਂ ਨੂੰ ਇਹਨਾਂ ਵੱਲੋਂ ਜਿਹੜੇ ਬੋਲਟ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਔਰ ਇਸ ਵੇਲੇ ਦੇਖਣਾ ਵੀ ਡਬਲ ਟੱਚ ਹੈ ਬਈ ਵਾਹ। ਜੇ ਨਾ ਆਉਣਗੀਆਂ ਦੋਨੇ ਟੀਮਾਂ ਆਪਾਂ ਕੱਟ ਦੇਣੀ ਹੈ, ਕਿਸੇ ਨਾਲ ਕੋਈ ਲਿਹਾਜ਼ ਨਹੀਂ।
ਆ ਵੀਰੇ, ਇਸ ਤਰ੍ਹਾਂ ਕਿਸੇ ਪਲੇਅਰ ਨੇ ਸਟੇਜ ਦੇ ਮੂਹਰੇ ਨਹੀਂ ਬਹਿਣਾ, ਸਾਡੀ ਰਿਕੁਐਸਟ ਮੰਨ ਕੇ ਮੇਰੇ ਵੀਰ ਥੱਲੇ ਹੋ ਜਾਓ। ਮਿਹਨਤ ਵਾਲੀ ਗੱਲ ਆ ਬਾਈ ਜੀ।
ਇੱਕ ਵਾਰ ਮੈਂ ਫੇਰ ਅਨਾਉਂਸ ਕਰਦਾ ਜਲਾਲ ਤੇ ਭਿੰਡਰ ਦੀ ਟੀਮ ਨੂੰ, ਇਸ ਮੈਚ ਦੇ ਹਾਫ ਤੱਕ ਜੇ ਦੋਨੇ ਟੀਮਾਂ ਆ ਗਈਆਂ ਤਾਂ ਠੀਕ ਹੈ, ਨਹੀਂ ਬਈ ਕੱਟੀਆਂ ਸਮਝਿਓ, ਅਸੀਂ ਕਿਸੇ ਟੀਮ ਨਾਲ ਕੋਈ ਲਿਹਾਜ਼ ਨਹੀਂ ਰੱਖਣੀ ਬਈ ਵਾਹ। ਔਰ ਅੰਕ ਲੈ ਕੇ ਵਾਪਸ ਪਰਤਦਾ ਹੋਇਆ ਗੱਭਰੂ ਆਪਣੇ ਪੇਕੇ ਪਿੰਡ ਪੱਖੀ ਵਾਲਾ ਗੱਭਰੂ ਹੈ। ਚੱਲ ਵੀ ਸ਼ੌਕੀਨਾ ਪਾ ਕਬੱਡੀ ਹੋਡਲੇ ਵੱਲੋਂ ਅਗਲੀ ਕਬੱਡੀ। ਰਾਜੂ ਹੋਡਲੇ ਦੀ ਧਰਤੀ ਦਾ ਗੱਭਰੂ ਹੈ, ਇਹਨੂੰ ਰਾਜੂ ਰਾਜੂ ਕਹਿੰਦੇ ਨੇ, ਦਿਲ ਮੇਰੇ ਤੇ ਰਾਜ ਜੋ ਕਰਦਾ ਹੈ। ਹੋਡਲੇ ਵਾਲਾ ਰਾਜੂ ਔਰ ਪੱਖੀ ਵਾਲਾ ਫੌਜੀ। ਹੁਣ ਦੇਖ ਲੈ ਵੀ ਇੱਕ ਫੌਜੀ ਰੌਂਤੇ ਦੀ ਧਰਤੀ ਨੇ ਪੈਦਾ ਕੀਤਾ, ਇੱਕ ਫੌਜੀ ਕੋਰੜ ਛਾਪਾ ਹੋਇਆ, ਇਹ ਫੌਜੀ ਕਹਿੰਦੇ ਵੀ ਪੱਖੀ ਵਾਲਾ। ਔਰ ਚਾੜਤਾ ਨਿੰਮ ਤੇ ਕਰੇਲਾ, ਲੱਗਦਾ ਵੀ ਰਾਜੂ ਆਪਣੇ ਪੇਕੇ ਪਿੰਡ ਵਾਪਸ ਆ ਗਿਆ। ਅੰਕ ਜਿਹੜਾ ਰਾਜੂ ਦੇ ਖਾਤੇ ਹੈ। ਆ ਵੀ ਜਵਾਨਾ, ਬਹੁਤ ਧੰਨਵਾਦ ਸਾਡੇ ਕੁਲਦੀਪ ਸਾਊਂਡ ਸਰਵਿਸ ਬਰਗਾੜੀ ਵਾਲਿਆਂ ਦਾ, ਜਿਨ੍ਹਾਂ ਨੇ ਆਏ ਵਰੇ ਇਸ ਕਬੱਡੀ ਖੇਡ ਮੇਲੇ ਨੂੰ ਬਹੁਤ ਵਧੀਆ ਬੁਲੰਦ ਆਵਾਜ਼ ਦਿੰਦੇ ਨੇ। ਕੁਲਦੀਪ ਸਾਊਂਡ ਸਰਵਿਸ ਬਰਗਾੜੀ ਔਰ ਪਾਲ ਡਿਜੀਟਲ ਫੋਟੋ ਗੈਲਰੀਜ਼ ਬਰਗਾੜੀ ਵਾਲਿਆਂ ਦੇ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਇਹਨਾਂ ਜੂਝਦੇ ਹੋਏ ਗੱਭਰੂਆਂ ਨੂੰ ਆਪਣੇ ਕੈਮਰੇ ਦੀ ਅੱਖ ਵਿੱਚ ਬੰਦ ਕਰ ਰਹੇ ਹੈ। ਔਰ ਖਿਡਾਰੀ ਵੀਰਾਂ ਦੀ ਜਾਣਕਾਰੀ ਲਈ ਦੱਸ ਦੇਵਾਂ, ਜਿਨ੍ਹਾਂ ਨੇ ਵੀ ਆਪੋ ਆਪਣੇ ਮੈਚਾਂ ਦੀ ਵੀਡੀਓ ਡਿਸਕ ਲੈਣੀ ਹੋਵੇ ਤਾਂ ਉਹ ਬਾਈ ਜੀ ਸਾਡੇ ਪਾਲ ਫੋਟੋ ਸਟੂਡੀਓ ਦੇ ਨਾਲ ਸੰਪਰਕ ਕਰ ਸਕਦੇ ਨੇ। ਔਰ ਇਸ ਵੇਲੇ ਦੇਖ ਲੈ ਵੀ ਗੱਟਾ ਟਈਆਂ ਤੇ ਕੀਤਾ ਹੋਇਆ, ਜੱਫਾ ਮਾਰਿਆ ਸੋਨੀ ਨੌਜਵਾਨ ਨੇ ਬਾਈ ਵਾਹ। ਹੋਡਲੇ ਵਾਲਾ ਸੋਨੀ ਜੱਫਾ ਮਾਰਦਾ ਹੋਇਆ, ਅੰਕ ਜਾਫੀ ਦੇ ਹਿੱਸੇ। ਚੱਲ ਵੀ ਰੈਂਕੂ
ਉਹਨੇ ਗਾਂ ਟੀਮ ਕਿਹੜੀ ਹੈ ਬਾਈ?
Hodla ਕਲਾਂ ਵੱਲੋਂ ਰਿੰਕੂ ਪੁਆਇੰਟ ਲੈ ਕੇ। ਜਲਾਲ ਤੇ ਭਿੰਡਰ ਐਸ ਮੈਚ ਦੇ ਹਾਫ ਤੱਕ ਪਹੁੰਚ ਗਈ ਟੀਮ ਤਾਂ ਠੀਕ ਹੈ, ਨਹੀਂ ਕੱਚੀ ਸਮਝਾਂਗੇ।
ਕੁਲਵੰਤ, ਰੁਪਿੰਦਰ ਤੇ ਜੋ ਰਿਕੁਐਸਟ।
ਜਲਾਲ ਤੇ ਭਿੰਡਰ ਐਸ ਮੈਚ ਦੇ ਚੱਲਦੇ ਚੱਲਦੇ ਗਰਾਊਂਡ ਦੇ ਵਿੱਚ ਪਹੁੰਚਦੇ ਤਾਂ ਠੀਕ ਹੈ ਪਹਿਲੇ ਹਾਫ ਤੱਕ, ਨਹੀਂ ਅਸੀਂ ਟੀਮ ਨੂੰ ਕੱਟ ਦੇਣਾ ਵੀ ਜਲਾਲ ਵਰਸਸ ਭਿੰਡਰ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆਉਣ ਔਰ ਪੁਆਇੰਟ ਜਾਫੀਆਂ ਦੇ ਹਿੱਸੇ।
ਸਤਨਾਮ ਨੇ ਜੱਫਾ ਮਾਰਿਆ ਵੀ ਹੋਡਲੇ ਵੱਲੀਓਂ, ਬਹੁਤ ਹੀ ਉੱਚਾ ਲੰਮਾ ਕੱਦ। ਚੱਲ ਵੀ ਸ਼ੌਕੀਨਾ ਪਾ ਕਬੱਡੀ। ਗੋਗੀ ਹੋਡਲੇ ਦੀ ਧਰਤੀ ਦਾ ਗੋਗੀ ਇਸ ਵੇਲੇ ਕਬੱਡੀ ਪਾਉਂਦਾ ਹੋਇਆ। ਛੋਟਾ ਕੱਦ ਹੈ, ਦਰਮਿਆਨਾ ਕੱਦ, ਇਸ ਵੇਲੇ ਥੱਬੇ ਥੱਬੇ ਦਾ ਪੱਟ, ਚਿੱਟਾ ਕੱਛਾ, ਸੋਨੀ ਹੋਡਲੇ ਦੀ ਧਰਤੀ ਜ਼ਿਲ੍ਹਾ ਮਾਨਸਾ। ਔਰ ਇਸ ਵੇਲੇ ਦੇਖ ਲੈ ਵੀ ਪੱਖੀ ਵਾਲਾ ਮੁੰਡਾ ਜੱਫਾ ਮਾਰਦਾ ਹੈ, ਧੰਨਾ ਪੱਖੀ ਵਾਲਾ ਇਸ ਵੇਲੇ ਜੱਫਾ ਮਾਰਦਾ ਹੈ। ਅੰਕ ਜਿਹੜਾ ਧੰਨੇ ਪੱਖੀ ਦੇ ਖਾਤੇ। ਪਹਿਲੇ ਹਾਫ ਦੀ ਸਮਾਪਤੀ ਹੈ ਵੀ ਪਹਿਲੇ ਹਾਫ ਦੇ ਅੰਕ ਹੋਡਲਾ ਕਲਾਂ ਦੇ ਪੁਆਇੰਟ ਹੈ 9.5, 9.5 ਪੁਆਇੰਟ ਹੋਡਲਾ ਕਲਾਂ ਤੇ 7 ਪੁਆਇੰਟ ਪੱਖੀ ਪਹਿਲੇ ਹਾਫ ਦੇ ਅੰਕ ਹੈ ਵੀ। ਔਰ ਇਸ ਵੇਲੇ ਦੇਖ ਲੈ ਵੀ ਪੱਖੀ ਵੱਲੋਂ ਜੱਫਾ ਮਾਰਦਾ ਹੈ ਗੱਭਰੂ ਬਈ ਵਾਹ, ਹੋਡਲੇ ਵਾਲੇ ਚੋਬਰ ਨੂੰ ਡੱਕਿਆ, ਪੁਆਇੰਟ ਨੂੰ ਖਾਤੇ ਦੇ ਵਿੱਚ ਕੀਤਾ ਪੱਖੀ ਵਾਲੇ ਗੱਭਰੂ ਨੇ। ਕੀ ਨਾਮ ਹੀ ਮੁੰਡੇ ਦਾ? ਕੇਵਲ, ਕੇਵਲ ਨੇ ਜੱਫਾ ਮਾਰੇ। ਚੱਲ ਵੀ ਸ਼ੁਕੀਨਾ ਪਾ ਕਬੱਡੀ। ਸਰਦਾਰ ਝਰਮਲ ਸਿੰਘ ਜੀ ਕੈਨੇਡਾ 100-100 ਰੁਪਿਆ ਦੋਨੋਂ ਟੀਮਾਂ ਨੂੰ ਸਪੈਸ਼ਲ ਇਨਾਮ ਭੇਜਦੇ ਨੇ ਸਰਦਾਰ ਝਰਮਲ ਸਿੰਘ ਜੀ ਕੈਨੇਡਾ। ਇਸ ਵੇਲੇ ਦੇਖ ਲੈ ਵੀ ਸਤਨਾਮ ਹੋਡਲੇ ਵਾਲਾ ਧੌਣ ਤੇ ਹੱਥ ਰੱਖਿਆ ਸ਼ਕਤੀਮਾਨ ਖਾਰੇ ਦੇ ਵਾਂਗੂ। ਔਰ ਦੇਖ ਲੈ ਵੀ ਮੁੰਡਾ ਇੱਥੇ ਰੱਖ ਮੋਰਚੇ ਤੋਂ ਫੜ ਕੇ ਕੈਚ ਕੀਤਾ ਔਰ ਪੁਆਇੰਟ ਜਿਹੜਾ ਸਤਨਾਮ ਹੋਡਲਾ ਦੇ ਖਾਤੇ ਹੈ। ਬਈ ਵਾਹ, ਰਾਣੇ ਵੰਝ ਦਾ ਭੁਲੇਖਾ ਪਾਉਂਦਾ ਦੋਸਤੋ ਸਤਨਾਮ ਹੋਡਲਾ, ਉੱਚਾ ਲੰਮਾ ਕੱਦ ਹੈ ਜਿਹਨੇ ਜੱਫਾ ਮਾਰਿਆ।
ਹੈਲੋ
ਚੱਲ ਵੀ ਜਵਾਨਾ।
ਹੈਲੋ, ਬਿੱਟੂ ਸ਼ਰਮਾ ਜਿੱਥੇ ਵੀ ਆਵਾਜ਼ ਸੁਣਦਾ ਸਟੇਜ ਤੇ ਪਹੁੰਚੇ।
ਬਈ ਵਾਹ, ਕੇਵਲ ਨੂੰ ਟੱਚ ਹੋਇਆ। ਇਹ ਤੂਤ ਪਿੰਡ ਦੀ ਧਰਤੀ ਦਾ ਗੱਭਰੂ ਹੈ, ਸਤਵਿੰਦਰ ਰੂਪੀ ਦਾ ਚੰਡਿਆ ਹੋਇਆ ਨੌਜਵਾਨ ਕਬੱਡੀ ਦੇ ਦਾਅ ਤੇ ਸਿੱਖ ਰਿਹਾ ਹੈ।
ਹੈਲੋ ਅਮਨ ਜੀ, ਪਹਿਲਾ ਮੈਚ ਹੋਏਗਾ Dirba versus Malwa club Moga.
ਹਾਂਜੀ, Dirba versus Malwa club Moga, ਇਹ ਦੋਨੋਂ ਟੀਮਾਂ ਇਸ ਮੈਚ ਦੇ ਚੱਲਦੇ ਚੱਲਦੇ ਗਰਾਊਂਡ ਦੇ ਵਿੱਚ ਆਉਣ। ਦੂਜੇ ਰਾਊਂਡ ਦਾ ਜਿਹੜਾ ਪਹਿਲਾ ਮੈਚ ਹੈ ਬਈ ਵਾਹ, ਇਹ ਹੈ ਸੁਖਪਾਲ ਹੋਡਲਾ ਔਰ ਇਧਰਲੇ ਪਾਸੇ ਸਿੱਖ ਸਰਦਾਰ ਗੱਭਰੂ ਤੂਤ ਪਿੰਡ ਦਾ ਹੈ ਔਰ ਪੁਆਇੰਟ ਸੁਖਪਾਲ ਹੋਡਲੇ ਦੇ ਖਾਤੇ ਹੈ। ਬਈ ਵਾਹ, ਕਿ ਪਗੜੀ ਲੈ ਕੇ ਗਲ ਵਿੱਚ ਪੈ ਗਈ, ਕੇਸ ਖਿੱਲਰ ਗਏ, ਕੁੜਤਾ ਭਿੱਜ ਗਿਆ ਸਾਰਾ, ਲਿਆ ਮੈਂ ਤੇਰੇ ਕੇਸ ਬੰਨ ਦਿਆਂ, ਮੇਰੇ ਨਿੱਤ ਦੇ ਸ਼ਰਾਬੀ ਆ ਯਾਰਾ। ਪਰ ਨਸ਼ਾ ਕੀਤਾ ਦਾ ਸ਼ੌਕੀਨੋ ਮਾਂ ਖੇਡ ਕਬੱਡੀ ਦਾ, ਦੁੱਧ ਮੱਖਣਾ ਦੇ ਨਾਲ ਪਲੀ ਹੋਈ ਜਵਾਨੀ ਹੈ। ਔਰ ਇਸ ਵੇਲੇ ਦੇਖ ਲੈ ਵੀ ਗੋਗੀ, ਗੋਗੀ ਦੀ ਕਬੱਡੀ ਔਰ ਫੌਜੀ, ਫੌਜੀ ਤੇ ਗੋਗੀ, ਗੋਗੀ ਤੇ ਫੌਜੀ ਹੋ ਗਈ ਮੇਰੇ ਮਿੱਤਰੋ। ਦੇਖ ਲੈ ਵੀ ਇੱਕ ਪਾਸੇ ਪਹਾੜ ਵਰਗਾ ਚੋਬਰ ਖੜਾ ਔਰ ਦੂਸਰੇ ਪਾਸੇ ਇੱਥੇ ਰੱਖ ਗੋਗੀ, ਡਿੱਗਦੀ ਢੈਂਦੀ ਜਵਾਨੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਝੱਲਦੀ ਸਾਰੇ ਟੱਬਰ ਦੀ ਘੂਰ, ਨਾ ਮਾਰ ਜ਼ਾਲਮਾਂ ਵੇ ਪੇਕੇ ਤੱਤੜੀ ਦੇ ਦੂਰ, ਨਾ ਮਾਰ ਜ਼ਾਲਮਾਂ ਵੇ। ਇਹ ਆ ਫੌਜੀ ਔਰ ਪੁਆਇੰਟ ਜਾਫੀ ਦੇ ਹਿੱਸੇ। ਚੱਲ ਵੀ ਗੱਭਰੂ ਪਾ ਕਬੱਡੀ।
ਬਈ ਵਾਹ, ਇਧਰਲੇ ਪਾਸੇ ਉੱਚਾ ਲੰਮਾ ਕੱਦ, ਕਬੱਡੀ ਕਬੱਡੀ ਕਰਦਾ ਹੋਇਆ। ਬਈ ਵਾਹ, ਦੋਨਾਂ ਟੀਮਾਂ ਨੂੰ ਸਰਦਾਰ ਝਲਮਲ ਸਿੰਘ ਜੀ ਕੈਨੇਡਾ ਵੱਲੋਂ 100-100 ਰੁਪਿਆ ਇਨਾਮ ਆਇਆ ਦੋਨੋਂ ਟੀਮਾਂ ਦੇ ਲਈ। ਬਹੁਤ ਧੰਨਵਾਦ ਝਲਮਲ ਸਿੰਘ ਜੀ ਕੈਨੇਡਾ ਦਾ। ਚੱਲ ਵੀ ਗੱਭਰੂ ਪਾ ਕਬੱਡੀ। ਇਧਰਲੇ ਪਾਸੇ ਅਗਲੀ ਕਬੱਡੀ ਹੋਡਲੇ ਦੀ ਧਰਤੀ ਦਾ ਗੱਭਰੂ ਕਬੱਡੀ ਕਬੱਡੀ ਕਰਦਾ ਹੋਇਆ ਰਾਜੂ, ਰਾਜੂ ਕਬੱਡੀ ਪਾਉਂਦਾ ਹੋਡਲੇ ਵਾਲਾ। ਔਰ ਦੇਖਦੇ ਵੀ ਧੰਨਾ ਫੌਜੀ ਇਧਰਲੇ ਪਾਸੇ ਦੇਖ ਲਿਆ ਕੇਵਲ।
ਹੈਲੋ, ਦੂਜੇ ਰਾਊਂਡ ਦਾ ਪਹਿਲਾ ਮੈਚ ਹੋਏਗਾ ਜੀ ਦਿੜਬਾ ਵਰਸਸ ਮਾਲਵਾ ਕਲੱਬ ਮੋਗਾ। ਦੂਜਾ ਮੈਚ ਹੋਏਗਾ ਬਾਜਾਖਾਨਾ ਵਰਸਸ ਦੋਧਰ। ਤੀਜਾ ਮੈਚ ਹੋਏਗਾ ਸਰਾਵਾਂ। ਇਹਨਾਂ ਵਿੱਚੋਂ ਜਿਹੜੀ ਟੀਮ ਜਿੱਤੂਗੀ ਉਹਦੇ ਨਾਲ ਸਰਾਵਾਂ ਦਾ ਮੈਚ ਹੋਵੇਗਾ ਜੀ।
ਠੀਕ ਹੈ ਜੀ, ਇਸ ਵੇਲੇ ਦੇਖ ਲੈ ਵੀ ਇਹ ਆ ਮੁੰਡਾ ਸਤਨਾਮ, ਬਹੁਤ ਹੀ ਵਧੀਆ ਬਗਲ ਭਰੀ ਆ ਔਰ ਲਾ ਲਿਆ ਭੂਆ ਦੇ ਪੁੱਤ ਨੂੰ ਹਿੱਕ ਦੇ ਨਾਲ ਵੀ ਇੱਕ ਤੈਨੂੰ ਗੱਲ ਪੁੱਛਣੀ ਪਰ ਪੁੱਛਣੀ ਕਾਲਜੇ ਲਾ ਕੇ ਹੈ। ਗੱਲ ਵੀ ਪੁੱਛ ਲਈ ਹੈ, ਪੁਆਇੰਟ ਵੀ ਲੈ ਲਿਆ। ਹੋਡਲੇ ਵਾਲੇ ਗੱਭਰੂ ਸਤਨਾਮ ਨੇ ਜ਼ਿਲ੍ਹਾ ਮਾਨਸਾ ਦੇ ਲਈ ਅੰਕ ਦਾ ਵਾਧਾ ਕਰਤਾ ਹੈ। ਦਿੜਬਾ ਕਲੱਬ ਦੀ ਟੀਮ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਪਹੁੰਚੇ ਦਿੜਬਾ, ਔਰ ਵਿਰੋਧੀ ਟੀਮ ਬੂਟਿਆ ਫਟਾਫਟ ਗਰਾਊਂਡ ਦੇ ਵਿੱਚ ਆ ਜਾਓ ਵੀ। ਇਸ ਮੈਚ ਦੇ ਚੱਲਦੇ ਚੱਲਦੇ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ। ਮੋਗਾ ਮਾਲਵਾ ਕਲੱਬ ਔਰ ਦਿੜਬਾ, ਇਹ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ। ਰੈਂਕਾ ਤੇ ਧੰਨਾ, ਬਈ ਵਾਹ, ਰੈਂਕੂ ਤੇ ਧੰਨਾ, ਬਹੁਤ ਹੀ ਵਧੀਆ ਸੰਘਰਸ਼ ਔਰ ਪੁਆਇੰਟ ਧੰਨਿਆ ਰੇਡਰ ਦਾ ਹੋ ਗਿਆ, ਫਸਟ ਆਊਟ ਹੋ ਗਿਆ ਦੋਸਤਾਂ, ਪੁਆਇੰਟ ਰੇਡਰ ਦੇ ਹਿੱਸੇ। ਮਚਾਕੀ ਮਲ ਸਿੰਘ ਤੋਂ ਸਰਦਾਰ ਚਮਕੌਰ ਸਿੰਘ ਜੀ, ਜੋ ਕਿ ਇੱਕ ਪਾਸੇ ਰੈਪਰਸ਼ਿਪ ਦੀਆਂ ਸੇਵਾਵਾਂ ਦੇ ਰਹੇ ਨੇ, ਇੱਕ ਪਾਸੇ ਸਾਡੇ ਵੀਰ ਗੁਰਮੁਖ ਸਿੰਘ ਜੀ ਸੋਢੀ ਵਾਲਾ ਔਰ ਇਧਰਲੇ ਪਾਸੇ ਬੱਬੀ ਟਾਈਮ ਕੀਪਰ ਦੀ ਡਿਊਟੀ ਨਿਭਾ ਰਿਹਾ। ਇਸ ਵੇਲੇ ਦੇਖ ਲੈ ਵੀ ਬਈ ਵਾਹ, ਸੁਖਪਾਲ ਘੇਰਦਾ ਹੋਇਆ ਗੱਭਰੂ ਹੋਡਲੇ ਦੀ ਜਿੰਦ ਜਾਨ, ਮਾਰੋ ਤਾੜੀਆਂ ਦਿਓ ਹੱਲਾ ਸ਼ੇਰੀ ਧਾਵੀ ਜਾਫੀ ਨੂੰ। ਬਈ ਵਾਹ, ਕਮਾਲ ਕੀਤੀ ਹੈ, ਫਾਟਕ ਬੰਦ ਕਰਤਾ ਮੋਰਿੰਡੇ ਵਾਲਾ, ਪੁਆਇੰਟ ਜਾਫੀਆਂ ਦੇ ਹਿੱਸੇ, ਹੋਡਲੇ ਦੇ ਲਈ ਅੰਕ ਦਾ ਵਾਧਾ।
ਹੈਲੋ ਅਮਨ ਜੀ, ਇਦੋਂ ਬਾਅਦ ਦਿੜਬਾ ਤੇ ਮਾਲਵਾ ਕਲੱਬ ਮੋਗਾ ਆ ਮੈਚ ਚੱਲਦੇ ਚੱਲਦੇ ਦੋਨੇ ਟੀਮਾਂ ਨੂੰ ਬੁਲਾ ਲਓ ਜੀ।
ਮੈਂ ਅਨਾਉਂਸ ਕਰ ਰਹੇ ਹਾਂ ਵੀ ਦਿੜਬੇ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚੇ, ਮਾਲਵਾ ਕਲੱਬ ਮੋਗਾ ਆ ਗਿਆ ਹੈ, ਦਿੜਬਾ ਗਰਾਊਂਡ ਦੇ ਵਿੱਚ ਪਹੁੰਚੋ। ਮਾਲਵਾ ਕਲੱਬ ਮੋਗਾ ਆ ਰਿਹਾ ਹੈ, ਦਿੜਬੇ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚੇ ਵੀ। ਦਿੜਬਾ ਪਾਲੀ, ਇਸ ਵੇਲੇ ਪਾਲੀ ਕਬੱਡੀ ਪਾਉਂਦਾ ਹੋਇਆ। 2 ਮਿੰਟ ਬਾਕੀ ਹੈ ਵੀ ਇਸ ਮੈਚ ਦੇ, ਦਿੜਬਾ ਕਲੱਬ ਦੀ ਟੀਮ ਗਰਾਊਂਡ ਦੇ ਵਿੱਚ ਆਵੇ। ਦਿੜਬਾ ਕਲੱਬ 2 ਮਿੰਟ ਬਾਕੀ ਹੈ ਇਸ ਮੈਚ ਦੇ ਯਾਰ, ਦਿੜਬਾ ਕਲੱਬ ਆਓ। ਔਰ ਸਾਹਮਣੇ ਦੇਖ ਲੈ ਵੀ ਪਾਲੀ ਨੂੰ ਸਤਨਾਮ ਨੇ ਡੱਕਿਆ ਬਈ ਵਾ, ਅੰਕ ਜਿਹੜਾ ਸਤਨਾਮ ਹੋਡਲਾ ਦੇ ਲਈ ਇੱਕ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕੀਤਾ। ਚੱਲ ਵੀ ਸ਼ੌਕੀਨਾ, ਗੋਗਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ। ਇਹ ਗੋਗੀ ਹੈ, ਗੋਗੀ ਦੀ ਕਬੱਡੀ, ਛੋਟਾ ਕੱਦ, ਗੋਰਾ ਚਿੱਟਾ ਰੰਗ, ਨੀਲੇ ਨਸ਼ੀਲੇ ਨੈਣ, ਘੁੰਗਰਾਲੇ ਬਾਲ ਔਰ ਉੜਦੀ ਹੋਈ ਮਾਂ ਮਿੱਟੀ ਦੀ ਧੂੜ। ਇੱਕ ਪਾਸੇ ਪੱਖੀ ਵਾਲਾ ਧੰਨਾ ਕਾਲੇ ਕੱਛੇ ਦੇ ਵਿੱਚ ਹੈ ਔਰ ਚਿੱਟਾ ਕੱਛਾ ਗੋਗੀ ਹੈ, ਉਖੜੇ ਹੋਏ ਪੈਰ ਔਰ ਪੁਆਇੰਟ ਗੋਗੀ ਦੇ ਖਾਤੇ ਦੇ ਵਿੱਚ ਹੈ। ਬਾਈ ਵਾਹ, ਆ ਵੀ ਜਵਾਨਾ ਪਾ ਕਬੱਡੀ। ਸਤਵਿੰਦਰ ਰੂਬੀ ਦਾ ਚੰਡਿਆ ਹੋਇਆ ਨੌਜਵਾਨ ਇਸ ਵੇਲੇ ਕਬੱਡੀ ਪਾਉਂਦਾ ਹੈ। ਕਬੱਡੀ ਦੀ ਮੁੱਢਲੇ ਦਾਅ ਪੇ ਜਿਹੜੇ ਗੁਰਜੀਤ ਤੂਤ ਨੇ ਸਤਵਿੰਦਰ ਰੂਬੀ ਤੋਂ ਸਿੱਖੇ, ਜੀਤਾ ਤੂਤ ਨੇ ਸਤਵਿੰਦਰ ਰੂਬੀ ਤੋਂ ਮੁੱਢਲੀ ਕਬੱਡੀ ਸਿੱਖੀ ਹੈ। ਔਰ ਉਸ ਤੋਂ ਅਗਲਾ ਜਿਹੜਾ ਨਖੈਰ ਸਰਦਾਰ ਮੱਖਣ ਸਿੰਘ ਜੀ, ਜਿਹੜੇ ਇੱਕ DP Moga international club, Ambi international club Moga ਦੇ ਕੋਚ ਤੋਂ ਜਿਹੜੇ ਗ੍ਰਹਿਣ ਕੀਤੇ। ਹਾਂਜੀ, ਇਸ ਮੈਚ ਦੇ ਵਿੱਚੋਂ ਜਿੱਤਣ ਵਾਲੀ ਟੀਮ ਦਾ ਮੈਚ ਸਰਾਵਾਂ ਦੇ ਨਾਲ ਹੋਵੇਗਾ। ਦੜਬੇ ਦੀ ਟੀਮ ਆ ਗਈ ਹੈ ਵੀ, ਮਾਲਵਾ ਕਲੱਬ ਮੋਗਾ ਨਹੀਂ ਆਇਆ। ਬਾਈ ਵਾਹ, ਇਸ ਵੇਲੇ ਦੇਖ ਲੈ ਵੀ ਫੌਜੀ ਢਾਹ ਕੇ ਹਿੱਕ ਦੇ ਉੱਤੇ ਬਹਿ ਗਏ। ਮੇਜਰ ਸਿੰਘ ਭਲੂਰ ਸਾਹਿਬ, ਦੇਖਣ ਵਾਲਾ ਨਜ਼ਾਰਾ ਬਣਿਆ ਪਿਆ। ਇਧਰਲੇ ਪਾਸੇ ਦੇਖ ਲੈ ਵੀ ਮੁੰਡਾ ਪੱਖੀ ਵਾਲਾ ਹੈ, ਕਮਾਲ ਕੀਤੀ ਹੈ ਨੌਜਵਾਨ ਨੇ। ਬਾਈ ਵਾਹ, ਦੇਖ ਲੈ ਵੀ ਮੁੰਡਾ ਗੋਦੀ ਚੁੱਕ ਕੇ ਲੈ ਗਿਆ। ਬੱਲੇ ਬੱਲੇ ਹੁੰਦੀ ਗੱਭਰੂ ਦਲੇਰਾਂ ਦੀ, ਡਾਲਰਾਂ ਤੇ ਪੌਂਡਾਂ ਵਿੱਚ ਵਿਕਦੀ ਕਬੱਡੀ ਸ਼ੇਰਾਂ ਦੀ। ਚੱਲ ਵੀ ਗੱਭਰੂ ਪਾ ਕਬੱਡੀ। Malwa club Moga, Malwa club Moga ground ਦੇ ਵਿੱਚ ਪਹੁੰਚੇ ਵੀ, ਦੜਬੇ ਦੀ ਟੀਮ ਆ ਗਈ ਹੈ। ਮਾਲਵਾ ਕਲੱਬ ਮੋਗਾ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚੋ, ਦੜਬਾ ਆ ਗਿਆ ਵੀ। ਅੰਕ ਜਾਫੀ ਦੇ ਹਿੱਸੇ ਵੀ। ਦੋਨੋਂ ਟੀਮਾਂ ਆਪਣਾ ਪ੍ਰਾਈਜ਼ ਲੈ ਜਾਓ, ਦੋਨੋਂ ਟੀਮਾਂ ਆਪਣਾ ਪ੍ਰਾਈਜ਼ ਲੈ ਜਾਓ। ਧੰਨੇ ਧੰਨੇ ਆਪਣਾ ਪ੍ਰਾਈਜ਼ ਲੈ ਜਾਓ ਵੀ। ਪੱਖੀ ਹੋਡਲਾ ਕਲਾਂ ਦੀ ਟੀਮ ਇਸ ਮੈਚ ਦੇ ਵਿੱਚੋਂ 21.5 ਤੇ 11 ਦੇ ਫਰਕ ਨਾਲ ਜੇਤੂ ਆ ਵੀ। ਪੱਖੀ ਹੈ, ਉਹ ਲੈ ਗਏ ਹੋਡਲੇ ਵਾਲਾ ਤੁਹਾਡਾ ਗੋਗੀ ਲੈ ਗਿਆ। ਆਓ ਜੀ ਬਈ ਵਾਹ।